ਹਾਂਜੀ ਦੋਸਤੋ, ਇਹ ਉਹੀ ਵੱਛੇ ਦੀ ਵੀਡੀਓ ਹੈ ਜਿਹੜਾ ਤੁਸੀਂ ਪਹਿਲਾ ਪਾਰਟ ਜਿਹੜਾ ਤੁਸੀਂ ਦੇਖ ਚੁੱਕੇ ਆ। ਇਹ ਇਹਦੀ ਦੂਸਰੇ ਦਿਨ ਦੀ ਵੀਡੀਓ ਆ ਤੇ ਅਸੀਂ ਇਹਨੂੰ ਜਾਂਦੇ ਹੀ ਪਹਿਲਾਂ ਖੜ੍ਹੇ ਕਰਨ ਦੀ ਕੋਸ਼ਿਸ਼ ਕਰੀ ਤੇ ਇਹ ਖੜ੍ਹਾ ਹੋ ਗਿਆ, ਪਰ ਇਹ ਪ੍ਰੋਪਰ ਤਰੀਕੇ ਦੇ ਨਾਲ ਬਿਲਕੁਲ ਹਲੇ ਠੀਕ ਨਹੀਂ ਤਾ, ਕਿਉਂਕਿ ਇਹ ਤੋਂ ਖੜ੍ਹਾ ਨਹੀਂ ਸੀ ਹੋ ਰਿਹਾ, ਆਪਣੀ ਲੱਤਾਂ ਪਰ ਇਹਦੇ ਪੂਰਾ ਵਜ਼ਨ ਨਹੀਂ ਸੀ ਆ ਰਿਹਾ। ਠੀਕ ਹੈ ਜੀ, ਕਮਜ਼ੋਰੀ ਹੋਣੇ ਕਰਕੇ, ਡੈਫੀਸ਼ੀਐਂਸੀ ਹੋਣੇ ਕਰਕੇ, ਤੇ ਬਾਕੀ ਇਹਦੀਆਂ ਜਿਹੜੀਆਂ ਲੱਤਾਂ ਸੀ ਨਾ, ਉਹ ਡਿਸਲੋਕੇਸ਼ਨ ਹੋਈਆਂ ਵੀ ਤੀਆਂ, ਉਹਦੇ ਕਰਕੇ ਜਿਹੜੀਆਂ ਇਹ ਲੱਤਾਂ ਦੇ ਜਿਹੜੇ ਜੋੜ ਤੇ ਉਹ ਪ੍ਰੋਪਰ ਨਹੀਂ ਸੀ ਵਰਕ ਕਰ ਰਹੇ। ਤੇ ਫਿਰ ਆਪਾਂ ਕਿਆ ਕਰਿਆ, ਇਹਦੀ ਥੋੜ੍ਹੀ ਮਸਾਜ ਕਰੀ, ਇਹਨੂੰ ਖੜ੍ਹੇ ਕਰਕੇ ਕੁਛ ਟਾਈਮ ਖੜ੍ਹਾ ਰੱਖਿਆ, ਇਹਦੀ ਮਸਾਜ ਕਰੀ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੰਜੈਕਸ਼ਨ ਵਗੈਰਾ ਲਾਏ। ਠੀਕ ਹੈ ਜੀ, ਪਰ ਅੱਗੇ ਨਾਲੋਂ ਪਹਿਲਾਂ ਬਹੁਤ ਜ਼ਿਆਦਾ ਇਹਦੇ 'ਚ ਫਰਕ ਤਾ। ਠੀਕ ਹੈ ਜੀ, ਬਹੁਤ ਐਕਟਿਵ ਤਾ। ਪਹਿਲੇ ਦਿਨ ਤਾਂ ਇਹਨੇ ਕੁਛ ਵੀ ਖਾਧਾ ਨਹੀਂ ਸੀ ਤੇ ਅਸੀਂ ਇਸ ਨੂੰ ਫਿਰ ਥੋੜ੍ਹਾ ਬਹੁਤਾ ਕੁਛ ਘਾਹ ਵੀ ਪਾਇਆ। ਠੀਕ ਹੈ, ਤੇ ਬਾਕੀ ਇੰਜੈਕਸ਼ਨ ਇਹਦੇ ਲਾਏ, ਜਾਣੀ ਥੋੜ੍ਹਾ ਰਿਕਵਰੀ ਦੇ ਵਿੱਚ ਇਹ ਜਿਹੜਾ ਬਛੜਾ ਇਹ ਆ ਗਿਆ, ਆਪਣੀ ਲੱਤਾਂ ਦੇ ਉੱਪਰ ਥੋੜ੍ਹਾ ਖੜ੍ਹਾ ਹੋਇਆ, ਪ੍ਰੋਪਰ ਤਰੀਕੇ ਦੇ ਨਾਲ ਤਾਂ ਨਹੀਂ, ਪਰ ਇਹ ਖੜ੍ਹਾ ਜ਼ਰੂਰ ਹੋਇਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜੇ ਇਹਦੇ ਜ਼ਖਮ ਤੇ ਉਹ ਅੱਗੇ ਨਾਲੋਂ ਕਾਫੀ ਜ਼ਿਆਦਾ ਫਰਕ ਸੀ। ਆਪਾਂ ਉਹਨਾਂ ਦੇ ਉੱਤੇ ਵੀ ਜਿਹੜੀ ਦਵਾਈ ਹੈ ਆਪਾਂ ਉਹ ਲਾਈ, ਮੈਡੀਸਿਨ ਵਗੈਰਾ ਆਪਾਂ ਇਹਨੂੰ ਪ੍ਰੋਪਰ ਤਰੀਕੇ ਨਾਲ ਇਹਦੀ ਡਰੈਸਿੰਗ ਤੀ ਜਿਹੜੀ ਉਹ ਵੀ ਕੀਤੀ। ਬਾਕੀ ਪਹਿਲਾਂ ਨਾਲੋਂ ਜਿਹੜਾ ਇਹਦੀ ਹਾਲਤ ਦੇ ਵਿੱਚ ਕਾਫੀ ਸੁਧਾਰ ਤਾ। ਤੁਸੀਂ ਦੇਖ ਸਕਦੇ ਹੋ ਜੀ, ਜੋ ਅਸੀਂ ਕੋਸ਼ਿਸ਼ ਕੀਤੀ ਤੀ, ਉਹ ਮਿਹਨਤ ਜਿਹੜੀ ਉਹ ਰੰਗ ਲਾਈ ਤੇ ਇਹ ਬਛੜਾ ਥੋੜ੍ਹਾ ਆਪਣੇ ਪੈਰਾਂ ਦੇ ਉੱਪਰ ਖੜ੍ਹਾ ਹੋਇਆ। ਪ੍ਰੋਪਰ ਤਾਂ ਨਹੀਂ, ਪਰ ਕਾਫੀ ਜ਼ਿਆਦਾ ਫਰਕ ਸੀ। ਠੀਕ ਹੈ ਜੀ, ਬਾਕੀ ਜਿਹੜੀ ਵੀਡੀਓ ਆ ਉਹ ਆਪਾਂ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਜਿਹੜੀ ਫਾਈਨਲ ਪਾਰਟ ਹੋਊਗਾ। ਤੇ ਬਾਕੀ ਉਸੇ ਦਿਨ ਆਪਾਂ ਸ਼ਾਮ ਨੂੰ ਫਿਰ ਆਪਾਂ ਗਏ, ਦੁਪਹਿਰ ਨੂੰ ਗਏ ਸੌਰੀ, ਆਪਾਂ ਇਹਨੂੰ ਪਾਣੀ ਪਿਲਾਇਆ। ਠੀਕ ਹੈ ਜੀ, ਤੇ ਬਾਕੀ ਜਿਹੜੀ ਨੈਕਸਟ ਪਾਰਟ ਆ ਉਹ ਇਹਦਾ ਆਪਾਂ ਕੱਲ੍ਹ ਨੂੰ ਜਾਂ ਕੱਲ੍ਹ ਤੋਂ ਅਗਲੇ ਦਿਨ ਪਾਵਾਂਗੇ, ਜਿਹਦੇ ਵਿੱਚ ਫਾਈਨਲ ਰਿਜ਼ਲਟ ਹੋਊਗਾ ਵੀ ਇਹ ਵੱਛਾ ਕਿੱਦਾਂ ਹੈ। ਧੰਨਵਾਦ ਜੀ।